ਬਈ ਆ ਦੇਖੋ ਜੀ ਫੁੱਲ। ਹਾਂਜੀ ਬਾਈ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਨਵਾਂ ਦਿਨ ਤੇ ਨਵੇਂ ਬਲੌਗ ਦੀ ਸਟਾਰਟਿੰਗ ਜੀ। ਅੱਜ ਸਟਾਰਟਿੰਗ ਹੁੰਦੀ ਹੈ ਜੀ ਪਾਣੀ ਤੋਂ। ਦੇਖੋ ਪਾਣੀ ਕਿੰਨਾ ਆ ਗਿਆ ਜੀਰੀ 'ਚ ਆਪਣੀ 'ਚ ਆਪਣੀ 'ਚ ਕੀ, ਸਾਰੇ ਲੋਕਾਂ ਦੀ ਜੀਰੀ 'ਚ ਪਾਣੀ ਹੈ ਬਈ, ਬਹੁਤ ਪਾਣੀ ਹੈ। ਆ ਦੇਖੋ ਜੀਰੀ ਦੇ ਛਿੱਟੇ ਲੱਗਣੇ ਨੂੰ ਤਿਆਰ ਹੈ। ਉਹ ਪਿੱਛੇ ਤੱਕ ਇਹੀ ਹਾਲ ਹੈ ਬਈ, ਉਹ ਸ਼ੈੱਡ ਨਹੀਂ ਦਿਖਦਾ, ਉਹ ਸ਼ੈੱਡ ਤੱਕ ਕਿੰਨੀ ਦੂਰ ਹੈ ਸ਼ੈੱਡ, ਉਹ ਸ਼ੈੱਡ ਤੱਕ ਇਹੀ ਹਾਲ ਹੈ, ਇੰਨਾ ਹੀ ਪਾਣੀ ਹੈ। ਬਾਕੀ ਤੁਹਾਨੂੰ ਦਿਖਾਉਂਦੇ ਅੱਗੇ ਜਾ ਕੇ ਵੀ ਕਿੰਨਾ ਪਾਣੀ ਹੈ। ਆਪਣਾ ਛੱਬੀ ਜੀਰੀ ਹੈ ਬਾਈ ਜੀ, ਹਾਂ ਇੱਕ ਸੌ ਛੱਬੀ। ਦੇਖੋ ਇਹਨੂੰ ਵੀ ਤਿਆਰ ਹੈ ਛਿੱਟਿਆਂ ਲੱਗਣੇ ਵਾਲਾ। ਬਾਕੀ ਤੁਹਾਨੂੰ ਇੱਧਰ ਤੇ ਦਿਖਾ ਦਿੰਦੇ ਆ। ਉਹ ਅੱਗੇ ਨੂੰ ਨਿਕਲ ਰਿਹਾ ਪਾਣੀ ਭੜੋਲੇ ਵੱਲ, ਉੱਥੇ ਦੱਬਿਆ ਵਾ ਭੜੋਲਾ ਦਸ ਇੰਚੀ ਬੜਾ, ਦੋ ਦੋ ਦੱਬੇ ਹੋਏ ਉੱਥੇ। ਆ ਦੇਖੋ ਬਸ ਤਿਆਰ ਹੈ ਜੀਰੀ, ਪੱਕੀ ਵੀ ਨਹੀਂ ਹੈਗੀ, ਮਤਲਬ ਪੱਕਣੇ ਨੂੰ ਤਿਆਰ ਹੈ ਦੀ, ਪੰਦਰਾਂ ਕੁ ਦਿਨ ਲੈ ਲੂਗੀ। ਇੱਧਰ ਦੇਖੋ ਚਰੀ ਚੂਰੀ ਮਾ ਬਾਈ ਫੁੱਲ ਪਾਣੀ ਹੈ। ਆਹ ਖੇਤ ਘੱਟੋ ਘੱਟ ਚਾਰ ਪੰਜ ਫੁੱਟ ਡੂੰਘੇ ਹੈ। ਆਹ ਸੜਕ ਉੱਚੀ ਹੈ, ਜਿਵੇਂ ਇੱਧਰ ਹੈ ਖੇਤ ਉਵੇਂ ਹੀ ਹੈ। ਇੱਧਰ ਡੂੰਘੇ ਨੇ ਜਿੰਨੇ, ਉਧਰ ਹਮਕੋ ਦੀ ਬੱਧੇ ਹੋਣਗੇ ਥੋੜੇ ਬਹੁਤੇ, ਘੱਟ ਨਹੀਂ ਹੁੰਦੇ। ਬਾਕੀ ਤੈਨੂੰ ਅੱਗੇ ਪਾਣੀ ਦਿਖਾਣੇ ਆ। ਇੱਕ ਬੰਦੇ ਦੀ ਪੱਕੀ ਵੀ ਦੀ ਛੱਬੀ ਜੀ ਬਸ ਤਿਆਰ ਤੇ ਪੰਜ ਚਾਰ ਦਿਨ ਨੂੰ ਚੱਲਣ ਵਾਲੀ ਮਸ਼ੀਨ। ਉਧਰ ਵੀ ਬਹੁਤ ਪਾਣੀ ਫੁੱਲ ਆ ਗਿਆ, ਛਿੱਟਿਆਂ ਨੂੰ ਲੱਗ ਗਿਆ ਉਧਰ ਤਾਂ, ਮਨ ਖਰਾਬ ਹੀ ਹੋ ਗਈ ਉਹ ਵਿਚਾਰੇ ਦੀ ਤਾਂ। ਬਾਕੀ ਤੁਹਾਨੂੰ ਦਿਖਾ ਦਿੰਦੇ ਆ ਭਾਈ ਉਧਰ ਜਾ ਕੇ। ਆ ਦੇਖੋ ਬਾਈ, ਆ ਵੀ ਆਪਣੀ ਜੀਰੀ ਹੈ, ਦੇਖੋ ਡੋਲ ਡੂਲ ਕੁਛ ਨਹੀਂ ਦਿਖ ਰਹੀ, ਇੰਨਾ ਪਾਣੀ ਹੈ। ਉਹ ਇੱਧਰ ਪਾਣੀ ਦੀ ਡਾਫ ਲੱਗੀ ਵੀ ਹੈ, ਉਰੇ ਤੱਕ ਹੈ ਪਾਣੀ, ਦਿਖਾ ਦਿੰਦੇ ਤੁਹਾਨੂੰ ਆਪਾਂ। ਉਹ ਸਿਰੇ ਤੱਕ ਹੈ, ਛੱਡ ਤੇ ਲੈ ਕੇ ਆ ਸਾਰੀ ਇੱਧਰ ਇੱਧਰ ਜੀਰੀ ਮੈਂ। ਆ ਦੇਖੋ ਡੋਲ ਡੂਲ ਕੁਛ ਨਹੀਂ ਦਿਖ ਰਹੀ, ਆਪਣਾ ਪੌਦ ਵਾਲਾ ਫਿਰਦਾ ਏ। ਇੱਧਰ ਚਰੀ ਚੂਰੀ ਮਾ ਵੀ ਪਾਣੀ ਹੈਗਾ ਏ। ਆ ਦੇਖੋ ਇੱਧਰ ਵੀ ਡੋਲ ਟਿੱਕਾ ਵੀ ਨਹੀਂ ਦਿਖ ਰਹੀ ਡੋਲ, ਪਾਣੀ ਫੁੱਲ ਹੈ, ਮਤਲਬ ਉਤਰੂਗਾ ਆਹ ਚਾਰ ਪੰਜ ਦਿਨ ਮਾ, ਚਰੀ ਤਾਂ ਸਾਡੀ ਖਰਾਬ ਹੀ ਹੋ ਜਾਊਗੀ। ਆ ਦੇਖੋ ਆਪਣੀ ਚਰੀ ਆ, ਇੱਧਰ ਵੀ ਦੇਖੋ ਕਿੰਨਾ ਪਾਣੀ ਹੈ, ਫੁੱਲ ਪਾਣੀ ਹੈ। ਬਾਕੀ ਤੁਹਾਨੂੰ ਪਰਾਂ ਦਿਖਾਉਂਦੇ ਆ। ਲੋ ਬਾਈ ਜੀ ਦੇਖੋ ਪਾਣੀ ਆਹ ਬਾਈ ਜੀ ਪੱਕੀ ਜੀਰੀ ਦੇਖੋ, ਇਹਦਾ ਨੁਕਸਾਨ ਹੈ ਫੁੱਲ, ਛਿੱਟਿਆਂ ਲੱਗਿਆ ਪਿਆ ਇਹਦਾ ਪਾਣੀ ਬਾਈ। ਦੇਖੋ ਉਹ ਦੇਖੋ ਆ ਪਾਣੀ ਸਾਰਾ ਹੋ ਕੇ ਇਹ ਜੀਰੀ ਮਨ ਉਹ ਆਪਣੀ ਜੀਰੀ ਮਨ ਜਾਂਦਾ ਬਾਈ, ਫਿਰ ਉਹ ਉੱਥੇ ਡਾਫ ਲੱਗ ਕੇ ਫਿਰ ਉੱਥੇ ਭੜੋਲੀ ਮਨ ਨਿਕਲਦਾ। ਇੱਧਰ ਆ ਪਾਣੀ ਆ ਰਿਹਾ ਤਿੰਬਰ ਪਰ ਪਕੜਾਣੀ ਕਣੀ ਦੇ ਬਾਈ ਜੀ। ਬਾਕੀ ਤੁਹਾਨੂੰ ਅੱਗੇ ਦਿਖਾ ਦਿੰਦੇ ਆ ਪਾਣੀ। ਅੱਗੇ ਹੈਗੀ ਆ ਚੋਈ, ਚੋਈ ਮਾ ਤਾਂ ਵੀ ਬਹੁਤ ਟੁੱਟ ਕੇ ਗਿਰਦਾ ਪਾਣੀ ਆਪਣੇ ਇੱਧਰ। ਆ ਦੇਖੋ ਇੱਧਰ ਦਾ ਬਾਈ ਬਾਹਲਾ ਨੁਕਸਾਨ ਹੈ, ਆ ਛਿੱਟਿਆਂ ਲੱਗਿਆ ਪਾਣੀ। ਆ ਵੀ ਛੱਬੀ ਜੀਰੋ ਹੈ, ਆਹ ਤਾਂ ਪੱਕੀ ਵੀ ਦੀ ਤਿਆਰ ਹੀ ਹੈ ਵੱਢਣੇ ਨੂੰ ਬਸ। ਇੱਧਰ ਦਿਖਾ ਦੇਣਾ ਤੁਹਾਨੂੰ ਪਾਣੀ, ਆ ਦੇਖੋ ਇੱਧਰ ਤਾਂ ਬਹੁਤ ਬੁਰਾ ਹਾਲ ਹੈ।
ਆ ਦੇਖੋ ਇੱਧਰ ਅੱਗੇ ਬਾਈ ਜੀ ਮੋਟਰਸਾਈਕਲ ਜਾਂਦਾ ਨਹੀਂ ਹੈਗਾ। ਆ ਦੇਖੋ ਕਿੰਨੀ ਡੁੱਬੀ ਪਈ ਜੀਰੀ। ਇੱਧਰ ਦਿਖਾ ਦੇਣਾ ਤੁਹਾਨੂੰ। ਆ ਦੇਖੋ ਚੋਈ ਹੈ ਇੱਧਰ ਨਾ, ਉਹ ਸਿਰੇ ਤੱਕ ਸੜਕ ਦਿਖਦੀ ਹੋਣੀ ਆ। ਸੜਕ ਹੈ ਬਈ ਜੀ ਬਰਾਸ ਨੂੰ ਜਾਂਦੀ ਹੈ ਜਿਹੜੀ। ਇਹ ਸੜਕ ਪਾ ਇੰਨਾ ਕੁ ਪਾਣੀ ਹੈ, ਬਸ ਮੋਟਰਸਾਈਕਲ ਵੀ ਨਹੀਂ ਜਾ ਸਕਦਾ, ਨਾ ਗੱਡੀ ਜਾ ਸਕਦੀ ਹੈ। ਇੱਧਰ ਦੇਖੋ ਕਿੰਨਾ ਪਾਣੀ ਲੱਗਿਆ ਹੋਇਆ ਆ। ਸਾਰੇ ਜੀਰੀ ਮਾਂ ਉਹ ਸਫੈਦਿਆਂ ਨੇ ਲੈ ਗਏ, ਸਫੈਦਿਆਂ ਕੋਲ ਨੂੰ ਪਾਣੀ ਆ ਰਹੇ। ਇੱਧਰੋਂ ਜਾ ਜਾ ਕੇ ਉਹ ਸੜਕ ਮਾ ਨਿਕਲ ਕੇ ਫਿਰ ਆਪਣੀ ਜੀਰੀ ਮਨ ਜਾਂਦਾ ਬਾਈ ਜੀ ਪਾਣੀ ਆ। ਸਾਰਾ ਦੇਖੋ ਪਾਣੀ ਆ ਹੋ ਗਿਆ, ਕੱਲ ਦਾ ਖੜਿਆ ਬਾਈ ਜੀ ਪਾਣੀ ਆ। ਦੇਖੋ ਜੀਰੀ ਛੱਬੀ ਦੀ ਬਾਈ ਆ ਤਾਂ ਵੱਢਣੇ ਨੂੰ ਤਿਆਰ ਏ ਦੀ ਬਾਈ। ਆ ਦੇਖੋ, ਆਹ ਪਾਣੀ ਗਿਰਦਾ ਆਪਣੇ। ਦੇਖੋ ਜਿਹੜਾ ਸਾਰਾ ਪਾਣੀ ਹੈ ਨਾ, ਇਹ ਜੀਰੀ ਮਨ ਹੋ ਕੇ ਆਪਣੇ ਖੇਤਾਂ ਕਨੀ ਹੋ ਜਾਂਦਾ। ਫਿਰ ਆਪਣੇ ਖੇਤਾਂ ਦੇ ਅੱਗੇ ਬਾਈ ਇਹ ਚੋਈ ਹੈਗੀ ਹੈ, ਫਿਰ ਚੋਈ ਜਾਂਦੀ ਹੈ ਪਟਿਆਲੇ ਬਾਈ, ਫਿਰ ਪਟਿਆਲੇ ਲੱਗ ਜਾਂਦਾ ਉਹ ਪਾਣੀ ਨਹਿਰ ਜੀ ਮਾ। ਆ ਦੇਖੋ ਸਾਰਾ ਪਾਣੀ ਆਹਾ ਆਪਣੇ ਖੇਤਾਂ ਕਨੀ ਨੂੰ ਜਾਂਦਾ ਬਾਈ ਹੋ ਕੇ। ਮਿਲਦੇ ਆ ਬਾਈ ਤੁਹਾਨੂੰ ਹੁਣ ਅਗਲੇ ਵਲੋਗ 'ਚ। ਵੀਡੀਓ ਨੂੰ ਕਰਿਓ ਲਾਈਕ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿ ਵੀਡੀਓ ਕਿਵੇਂ ਦੀ ਲੱਗੀ।